ਸਤਿ ਸ਼੍ਰੀ ਅਕਾਲ ਜੀ। ਜੀਰੀ ਦਾ ਪਿਛਲਾ ਸੀਜ਼ਨ ਤਾਂ ਔਖੇ ਸੁਖਾਲੇ ਗਿਆ ਲੰਘ, ਪਰ ਜਿਹੜੇ ਲੱਛਣ ਨੇ, ਜੋ ਹਾਲਾਤ ਨੇ, ਆਉਣ ਵਾਲਾ ਸਾਲ ਜੀਰੀ ਦਾ ਉਹਦੇ ਨਾਲੋਂ ਵੀ ਮੰਦਾ ਹੋ ਜਾਣਾ। ਮੈਨੂੰ ਲੱਗਦਾ ਵਿਕਣੀ ਓ ਨਹੀਂ। ਉਹਦਾ ਰੀਜ਼ਨ ਕੀ ਆ? ਹੁਣ ਤੱਕ ਕੁੱਲ 10% ਜਿਹੜੀ ਪੈਡੀ ਆ, ਉਹਦੀ ਮਿਲਿੰਗ ਹੋਈ ਆ, 10% ਚੌਲ ਕੁੱਟਿਆ ਗਿਆ। ਹਜੇ ਤੱਕ ਕੋਈ ਸਟੇਟ ਨੇ ਜਿਹੜੀ ਸਪੇਸ ਆ ਉਹ ਪ੍ਰੋਵਾਈਡ ਨਹੀਂ ਕਰਾਈ ਰਾਈਸ ਮਿਲਰਸ ਨੂੰ, ਤੇ ਜੇ ਕਿਤੇ ਮਾੜੀ ਮੋਟੀ ਸਪੇਸ ਮਿਲਦੀ ਆ, ਉਹ ਅਦਰ ਸਟੇਟਸ ਦੇ ਵਿੱਚ ਲਿਜਾ ਰਹੇ ਨੇ ਚੌਲ ਨੂੰ, ਜਿਹਦੀ ਕਿ ਕਾਸਟ ਆ, ਜਿਹੜੀ ਉਹਦੀ ਟਰਾਂਸਪੋਰਟੇਸ਼ਨ ਦੀ ਕਾਸਟ ਆ, ਉਹ ਸਾਰੀ ਰਾਈਸ ਮਿਲਰ ਦੇ ਗਲ ਪੈ ਰਹੀ ਆ। ਸੋ ਆਹ ਹਾਲਾਤ ਨੇ ਤੇ ਆਈਡੀਅਲ ਪੀਰੀਅਡ ਆ ਜਿਹੜਾ ਚੌਲ ਨੂੰ ਕੁੱਟਣ ਦਾ, ਉਹ ਵੀ ਲੰਘਦਾ ਜਾ ਰਿਹਾ। ਉਹ ਮਾਰਚ ਤੱਕ ਹੀ ਹੁੰਦਾ, ਪਹਿਲੇ ਵੀਕ ਤੱਕ। ਸੋ ਮੇਰੀ ਸਾਰਿਆਂ ਨੂੰ ਅਪੀਲ ਆ, ਕਿਸਾਨਾਂ ਨੂੰ, ਕਿਸਾਨ ਆਰਗੇਨਾਈਜੇਸ਼ਨ ਨੂੰ, ਕਿ ਇਹਦੇ ਬਾਰੇ ਧਿਆਨ ਕੀਤਾ ਜਾਵੇ, ਸਰਕਾਰ ਤੇ ਪ੍ਰੈਸ਼ਰ ਬਿਲਡ ਕੀਤਾ ਜਾਵੇ। ਫਿਰ ਟਾਈਮ ਤੇ ਰੌਲਾ ਪਾਉਣ ਨਾਲ ਕੁਝ ਨਹੀਂ ਬਣਨਾ, ਹੁਣ ਤੋਂ ਇਸ ਚੀਜ਼ ਦਾ ਧਿਆਨ ਕਰ ਲਓ। ਰਿਕੁਐਸਟ ਆ ਜੀ। Thank you.